Punjab ਸਰਕਾਰ ਦੀ ਤਰਫੋਂ ਅੱਜ ਬਜਟ ਪੇਸ਼ ਕੀਤਾ ਗਿਆ ਹੈਗਾ। ਸਾਡੇ ਕੋਲ ਕਿਸਾਨ ਮੌਜੂਦ ਹੈਗੇ ਆ, ਕਿਸਾਨਾਂ ਨੂੰ ਪੁੱਛਦੇ ਆ ਬਜਟ ਦਾ ਉਹਨਾਂ ਬਾਰੇ ਕੀ ਕਹਿਣਾ ਹੈਗਾ। ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ Punjab ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ, ਕਿਸਾਨਾਂ ਵਾਸਤੇ ਕਿੰਨੇ ਕੁ ਫਾਇਦੇਮੰਦ ਹੈਗੇ ਤੇ ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਰੀਆਂ ਸਰਕਾਰਾਂ ਬਜਟ ਪੇਸ਼ ਕਰਦੀਆਂ ਤਾਂ ਰਸਮ ਹੈ ਵੀ ਬਜਟ ਪੇਸ਼ ਕਰਨਾ ਹੈ। ਸਵਾਲ ਹੈ ਇਸ ਬਜਟ 'ਚ ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਕਿਸਾਨ ਆ, ਮਜ਼ਦੂਰਾਂ ਨੂੰ ਕੁਛ ਦਿੰਦੇ ਆ? ਉਹ ਕੁਛ ਨਹੀਂ ਕਿਸੇ ਦੇ ਬਜਟ 'ਚੋਂ ਨਿਕਲਣਾ, ਨਾ ਇਹਨਾਂ ਦੇ ਬਜਟ 'ਚ ਇਹੋ ਜਿਹਾ ਕੁਛ ਹੈਗਾ। ਕਹਿਣ ਨੂੰ ਠੀਕ ਹੈ, ਕਹਿੰਦੇ ਵੀ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਜਿਹਨਾਂ ਦੇ ਅੰਕੜੇ ਗਿਣਨੇ ਕਹਿੰਦੇ 40,000 ਨੌਜਵਾਨਾਂ ਨੂੰ ਨੌਕਰੀ ਦੇਤੀ। ਇਹਨਾਂ ਦੇ 2 ਸਾਲਾਂ 'ਚ ਕਿੰਨੇ ਬੇਰੁਜ਼ਗਾਰ ਹੋਰ ਆ ਗਏ, ਕਿੰਨਿਆਂ ਨੇ ਹੋਰ ਨੌਕਰੀ ਦੇ ਹੱਕਦਾਰ ਬਣ ਗਏ? ਜਿਹਨਾਂ ਨੇ 40 ਦਿੱਤੇ ਉਧਰ ਲੱਖ ਆ ਗਏ ਹੋਣਗੇ। ਮਤਲਬ ਤਾਂ ਨੌਕਰੀ ਤਾਂ ਉਹ ਬਣਦੀ ਹੁੰਦੀ ਆ ਵੀ ਸਾਡੇ ਕੋਲ ਪੈਦਾ ਜਿਹਦੇ ਬੇਰੁਜ਼ਗਾਰ ਹੈ ਉਹ ਲੱਖ ਹੋ ਰਹੇ ਹੈ, ਅਸੀਂ 2 ਲੱਖ ਨੂੰ ਨੌਕਰੀ ਦੇ ਰਹੇ ਹਾਂ, ਫਿਰ ਤਾਂ ਲੱਗਦਾ ਵੀ ਕੁਛ ਨਾ ਕੁਛ ਭਾਈ ਘਾਟਾ ਹੋ ਰਿਹਾ ਹੈ ਬੇਰੁਜ਼ਗਾਰੀ 'ਚ। ਲਗਭਗ 30 ਲੱਖ ਦੇ ਨੇੜੇ ਤੇੜੇ ਬੇਰੁਜ਼ਗਾਰ ਹੈ। ਜੇ 40,000 ਦੇ ਹਿਸਾਬ ਨਾਲ ਤਾਂ ਮਤਲਬ ਮੈਨੂੰ ਲੱਗਦਾ 50-60 ਸਾਲ ਇਹਨਾਂ ਦਾ ਰਾਜ ਹੋਵੇ ਫਿਰ ਕੁਛ ਨਾ ਕੁਛ ਗਿਣਤੀ ਬਣ ਸਕਦੀ ਹੈ ਨੌਕਰੀਆਂ ਦੀ। ਦੇਣ ਨੂੰ ਕੁਛ ਨਹੀਂ ਹੈਗਾ। ਦੇਖੋ, ਜ਼ਬਰ ਜੇ ਦੂਜੀਆਂ ਸਰਕਾਰਾਂ ਨਾਲੋਂ ਵੱਧ ਹੈਗਾ ਇਹਨਾਂ ਦਾ। ਕੋਈ ਇਹੋ ਜਿਹਾ ਹਿੱਸਾ ਨਹੀਂ ਕਹਿ ਸਕਦਾ ਜਿਹਤੇ ਡਾਂਗਾਂ ਨਾ ਭਰਾਈਆਂ ਹੋਣ ਇਹਨਾਂ ਨੇ। ਕਹਿਣ ਵਾਲੇ ਤਾਂ ਲੋਕਾਂ ਦੀ ਹੈ। ਕਤਲ ਕਰਤਾ ਨੰਗਾ ਚਿੱਟਾ Punjab ਦੀ ਧਰਤੀ 'ਚ ਕਰਤਾ, ਜਮਾ ਗੈਰ ਕਾਨੂੰਨੀ ਹੈਗਾ। ਕਿਉਂ ਨਹੀਂ ਉਹਨਾਂ ਤੇ ਚੱਕ ਕੇ ਬਾਈ ਨੇ ਪਰਚਾ ਦਰਜ ਹੁੰਦਾ? ਕਿਸੇ ਨੇ ਨਹੀਂ ਪਰਚਾ ਦਰਜ ਕਰਿਆ। ਹਰਿਆਣੇ ਨੇ ਖਾਮ ਖਾ ਰਾਜ ਰੋਕ ਰੋਕੇ ਹੋਏ ਹੈ, ਜਾਣਾ ਦਿੱਲੀ ਹੈ। ਇਹ ਆਪਣਾ ਨਾਕੇ ਕਾਹਦੇ ਵਾਸਤੇ ਲਾਈ ਬੈਠੇ ਹੈ? 3-4 ਵਾਰੀ ਤਾਂ ਮੈਨੂੰ ਰੋਕ ਲਿਆ ਵੀ ਤੁਸੀਂ ਕਿੱਧਰ ਚੱਲੇ ਹੋ। ਆਏ ਇੱਥੇ ਲਾਇਆ ਹੋਇਆ ਆਪਣੇ ਬਠਿੰਡੇ ਤੇ ਬਰਨਾਲੇ ਦੀ ਹੱਦ 'ਚ। ਇਹੋ ਜਿਹਾ ਹਾਲ ਹੈ ਇਹਨਾਂ ਦਾ। ਕਹਿਣ ਨੂੰ ਦੇਖੋ, ਜਿੰਨੇ ਇਹਨਾਂ ਨੇ ਬੋਰਡ ਲਾਏ, ਇੱਕ ਵੀ ਬੋਰਡ ਇਹ ਦਿਖਾ ਦੇਣਾ ਮਤਲਬ ਵੀ ਆਹ ਬੋਰਡ ਅਸੀਂ ਪੂਰਾ ਕਰਤਾ, ਸਾਰੇ ਦੇ ਸਾਰੇ ਬੋਰਡ ਝੂਠੇ ਆ। ਤੇ Punjab 'ਚ ਇਹ ਗੱਪ ਮਾਰ ਕੇ ਬਾਹਰਲੀਆਂ ਸਟੇਟਾਂ 'ਚ ਜਾ ਕੇ ਤੇ ਸੈਂਟਰ 'ਚ ਰਾਜ ਕਰਨ ਨੂੰ ਫਿਰਦੇ ਆ।
ਸਰਕਾਰ ਕਹਿ ਰਹੀ ਹੈ ਇਸ ਵਾਰ ਬਜਟ ਦੇ ਵਿੱਚ ਕਿਸਾਨਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਹੈਗਾ, ਚਾਹੇ ਉਹ ਕਪਾਹ ਤੇ ਸਬਸਿਡੀ ਦਾ ਗੱਲ ਹੋਵੇ, ਚਾਹੇ ਪਰਾਲੀ ਦੇ ਇਸਤੇਮਾਲ ਲਈ ਪੈਸੇ ਹੋਣ, ਵੀ ਕਿਸਾਨਾਂ ਨੂੰ ਵੀ ਨਾਰਾਜ਼ ਨਹੀਂ ਕੀਤਾ, ਕਿਸਾਨਾਂ ਨੂੰ ਖੁਸ਼ ਕੀਤਾ ਗਿਆ ਇਸ ਬਜਟ ਦੇ ਵਿੱਚ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਬਜਟ ਤੁਹਾਡੇ ਕਿੰਨੇ ਕੁ ਫਾਇਦੇਮੰਦ ਹੈਗਾ?
ਦੇਖੋ, ਬਜਟ ਅਸੀਂ ਪਹਿਲਾਂ ਵੀ ਕਿਹਾ, ਬਜਟ ਦਾ ਕਾਗਜ਼ੀ ਆ, ਜਿੰਨਾ ਮਰਜ਼ੀ ਰੱਖ ਲਓ, 2 ਕਰੋੜ ਜਾਂ 3 ਕਰੋੜ ਵੀ ਕਰ ਦਿਓ। ਉਹਨੂੰ ਅਮਲੀ ਰੂਪ ਦੇ ਵਿੱਚ ਅਸੀਂ ਪਿਛਲਾ ਤਜਰਬਾ ਸਾਰੀਆਂ ਸਰਕਾਰਾਂ ਦਾ ਵੇਖਿਆ, ਬਜਟ ਪੇਸ਼ ਕਰਦੇ ਆ, ਪਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦੀ MSP ਦਾ ਸਵਾਲ ਆ, ਉਹਨਾਂ ਦੀਆਂ ਫਸਲਾਂ ਖਰੀਦਣ ਦਾ ਸਵਾਲ ਆ, ਇਹਦੇ 'ਤੇ ਜਿਹੜੇ ਭਗਵੰਤ ਮਾਨ ਦੀ ਅੱਜ ਤੱਕ ਵੀਡੀਓ ਪਈ ਆ ਕਿ ਮੈਂ ਸਾਰੀਆਂ ਫਸਲਾਂ 'ਤੇ MSP ਦੂੰਗਾ, ਅੱਜ ਉਹੀ ਮਤਲਬ ਵਿਧਾਨ ਸਭਾ 'ਚ ਕਹਿ ਰਿਹਾ ਕਿ MSP ਤਾਂ ਮੈਂ ਦੇ ਨਹੀਂ ਸਕਦਾ ਗਾ, ਸਬਸਿਡੀਆਂ 'ਤੇ ਆ ਗਿਆ। ਦੇਖੋ, ਸਬਸਿਡੀਆਂ ਤਾਂ ਜਿਹੜੀ WTO ਆ ਉਹਦੇ ਵੱਲੋਂ ਰੋਕ ਹੈ ਕਿ ਜਿੰਨੀਆਂ ਸਬਸਿਡੀਆਂ ਇਹ ਖਤਮ ਕਰੋ। ਕੋਈ ਸਰਕਾਰ ਆ ਜਿਹੜੀ ਕੋਈ ਕਾਰਪੋਰੇਟ ਘਰਾਣਾ ਤੋਂ ਜਾਂ WTO ਤੋਂ ਪਾਸੇ ਨਹੀਂ ਹੋ ਸਕਦੀ। ਉਹਨਾਂ ਨੇ ਆਉਣ ਵਾਲੇ ਸਮੇਂ 'ਚ ਸਬਸਿਡੀਆਂ ਜਿਹੜੀਆਂ ਮਿਲਦੀਆਂ ਉਹ ਵੀ ਖੋਹਣੀਆਂ। ਦੂਜੋ ਤੇ ਰੁਜ਼ਗਾਰ ਦੀ ਗੱਲ ਕਰਦਾ, ਰੁਜ਼ਗਾਰ ਤਾਂ ਮੈਨੂੰ ਦੱਸ ਦਿਓ, ਡਿਸਪੈਂਸਰੀ ਬਣੀ ਸੀ ਪਹਿਲਾਂ, ਡਿਸਪੈਂਸਰੀ 'ਚ ਉਹੀ 2 ਮੁਲਾਜ਼ਮ ਪਹਿਲਾਂ ਸੀਗੇ, ਹੁਣ 2 ਉਹੀ ਹੈ। ਨਵੀਂ ਰੁਜ਼ਗਾਰ ਉਹਦੇ 'ਚ ਕੀ ਦਿੱਤਾ? ਪੋਚਾ ਪਾਚੀ ਕੀਤੀ ਹੈ। ਆ ਮੈਂ ਅੱਜ ਸੁਣਿਆ ਮਤਲਬ ਕਾਫੀ ਕਹਿੰਦੇ ਜਿਹੜੇ ਛਾਪੇ ਛੁੱਪੇ ਮਾਰ ਰਹੇ ਆ NRL ਦੇ ਸਾਥੀਆਂ ਤੇ, ਉਹਦੇ ਤੇ ਜਿਹੜੇ ਟੀਚਰਾਂ ਨੂੰ ਇਹ ਭਗਵੰਤ ਮਾਨ ਕਹਿੰਦੇ ਵੀ ਇਹ ਸਿਰਫ ਵਿੱਦਿਆ ਵਾਸਤੇ ਵਰਤੇ ਜਾਣਗੇ, ਉਹਨਾਂ ਦੀ ਚਿੱਠੀ ਕੱਢਤੀ ਕਹਿੰਦੇ ਸਿੱਖਿਆ ਬੋਰਡ ਨੇ ਕਿ ਇਹ ਗਵਾਹੀ ਦਿਆ ਕਰਨਗੇ ਹੁਣ ਮਤਲਬ ਉੱਤੇ ਜਿਹੜਾ ਫੜਾ ਫੜਿਆ ਜਾਇਆ ਕਰੂ, ਜਿਹਦੇ ਕੋਲ ਮਾੜਾ ਮੋਟਾ ਮਾਲ ਫੜਿਆ ਜਾਇਆ ਕਰੂਗਾ। ਇੱਧਰ ਨੂੰ ਵੱਧ ਰਿਹਾ। ਔਰ ਜਿਹੜਾ ਹੁਣ ਜਿਵੇਂ ਗੜਿਆਂ ਦਾ ਮਾਮਲਾ, ਗੜਿਆਂ ਦੇ ਮਾਮਲੇ 'ਚ ਕੋਈ ਭਗਵੰਤ ਮਾਨ ਬੋਲਿਆ? ਬਜਟ 'ਚ ਕਹਿ ਦਿੰਦਾ ਕਿ ਭਾਈ ਆਹ ਜਿਹੜੇ ਗੜਿਆਂ ਨਾਲ ਫਸਲ ਮਰੀ ਆ, ਇਹਨੂੰ ਮੈਂ ਇੰਨਾ ਪੈਸਾ ਮਤਲਬ ਰਿਜ਼ਰਵ ਰੱਖ ਲਿਆ ਬਜਟ ਦੇ ਵਿੱਚ। ਪਿਛਲਾ ਬਜਟ ਦੇ ਵਿੱਚ ਜਿਹੜੀ ਕਣਕ ਮਰੀ ਸੀਗੀ ਉਹਦਾ ਤਾਂ ਦਿੱਤਾ ਨਹੀਂ ਅੱਜ ਤੱਕ, ਝੋਨੇ ਦਾ ਨਹੀਂ ਦਿੱਤਾਗਾ। ਨਵੇਂ ਬਜਟ 'ਚ ਇਹਨਾਂ ਕੀ ਦੇਣਾ? ਇਹਨਾਂ ਨੇ ਕੱਖ ਨਹੀਂ ਦੇਣਾਗਾ। ਦੂਜਾ ਜਿਹੜੇ ਲੋਕ ਆਪਦੀ ਮੰਗ ਕਰਦੇ ਆ, ਕਰਜ਼ੇ ਦਾ ਮਾਮਲਾ, ਸਵਾਮੀਨਾਥਨ ਦੀ ਰਿਪੋਰਟ ਦਾ ਮਾਮਲਾ, ਪੈਨਸ਼ਨ 10,000 ਅਸੀਂ ਮੰਗ ਰਹੇ ਹਾਂ, ਉਹਦੇ ਤੇ ਰੱਖ ਲੈਂਦੇ ਵੀ ਅਸੀਂ ਹਰੇਕ ਬਜ਼ੁਰਗ ਨੂੰ ਭਾਈ 5-5 ਹਜ਼ਾਰ 10-10 ਹਜ਼ਾਰ ਰੁਪਇਆ ਪੈਨਸ਼ਨ ਦਿਆ ਕਰਾਂਗੇ, ਉਹਦੇ ਤੇ ਕੁਛ ਨਹੀਂ ਰੱਖਿਆ ਗਿਆ। ਇਹ ਸਿਰਫ ਕਾਗਜ਼ੀ ਆ, ਸਗੋਂ ਸਾਡੇ ਤੇ ਰੋਕਾਂ ਲਾਈਆਂ ਜਾ ਰਹੀਆਂ ਆ। ਸਾਥੀ ਆਗੂ ਜੀ ਦੱਸ ਕੇ ਗਿਆ ਕਿ Punjab ਦੇ ਵਿੱਚ ਸਾਡਾ ਨੌਜਵਾਨ ਮਰਿਆ ਤੇ ਸਰਕਾਰ ਨੂੰ ਕੀ ਇਹ ਪ੍ਰੋਬਲਮ ਸੀਗੀ ਉਹਨਾਂ ਤੇ ਪਰਚਾ ਦਰਜ ਕਰਨ ਦੀ? ਕਿਉਂਕਿ ਉਹਨਾਂ ਦੇ ਮੁਤਾਬਕ ਹੀ ਚੱਲਣਾ। ਸਾਰੇ ਬਾਰਡਰ ਆ ਜਿਹੜੇ ਡੱਬਵਾਲੀ ਬਾਰਡਰ ਵੀ ਬੰਦ ਕਰੀ ਬੈਠੇ, ਕੰਧਾਂ ਕੱਢੀ ਬੈਠਾ। ਲੋਕਾਂ ਦਾ ਡੈਮੋਕ੍ਰੇਟ ਰਾਈਟ ਆ, ਜਮਹੂਰੀ ਰਾਈਟ ਆ, ਉਹਨਾਂ ਨੂੰ ਜਾਣ ਦਿਓ ਗੱਲ ਕਹਿਣ ਵਾਸਤੇ ਦਿੱਲੀ। ਇਹ ਇਹਨਾਂ ਵਾਸਤੇ ਤਾਂ ਨਹੀਂ ਦਿੱਲੀ ਬਣੀ ਕਿ ਜੋ ਮਰਜ਼ੀ ਕੁਛ ਕਰੀ ਜਾਣ।
ਬਜਟ ਤੋਂ ਤੁਸੀਂ ਨਾਰਾਜ਼ ਹੋ ਇਸ ਮਤਲਬ?
ਬਿਲਕੁਲ, ਬਜਟ ਮਤਲਬ ਲੋਕ ਪੱਖੀ ਨਹੀਂ, ਲੋਕ ਵਿਰੋਧੀ ਆ। ਇਹ ਅੰਕੜਿਆਂ ਦੀ ਖੇਡ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗ ਜੂ ਕਿ ਲੋਕਾਂ ਨੂੰ ਕੀ ਦਿੰਦਾ, ਕੱਖ ਨਹੀਂ ਦੇਣਾ ਇਹਨਾਂ ਨੇ।
ਸਾਡੇ ਕੋਲ ਹੋਰ ਵੀ ਕਿਸਾਨ ਆਗੂ ਮੌਜੂਦ ਹੈ, ਕੀ ਕਹਿਣਾ ਚਾਹੋ ਜਿਸ ਤਰ੍ਹਾਂ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ? ਸਰਕਾਰ ਦਾਅਵਾ ਕਰ ਰਹੀ ਹੈਗੀ ਹੈ, ਜਿਸ ਤਰ੍ਹਾਂ ਪਹਿਲਾਂ ਸਰਕਾਰ ਰਹੀ ਹੈ, ਚਾਹੇ ਉਹ ਕਾਂਗਰਸ ਪਾਰਟੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀ ਦਲ ਬੀਜੇਪੀ ਗੱਠਜੋੜ ਦੀ ਸਰਕਾਰ ਰਹੀ ਹੋਵੇ, ਉਹਨਾਂ ਤੋਂ ਵਧੀਆ ਜਿਹੜਾ ਆਮ ਆਦਮੀ ਪਾਰਟੀ ਨੇ ਬਜਟ ਪੇਸ਼ ਕੀਤਾ, ਸਰਕਾਰ ਇਹ ਦਾਅਵਾ ਕਰ ਰਹੀ ਹੈਗੀ ਹੈ। ਹਰ ਵਰਗ ਦੇ ਵਿੱਚ ਖਿਆਲ ਰੱਖਿਆ ਗਿਆ, ਚਾਹੇ ਉਹ ਸਟੂਡੈਂਟ ਹੈਗੇ ਆ, ਚਾਹੇ ਵਪਾਰੀ ਹੈਗੇ, ਚਾਹੇ ਉਹ ਕਿਸਾਨ ਹੈਗੇ ਆ। ਤੁਸੀਂ ਕਿਸ ਤਰ੍ਹਾਂ ਮੰਨਦੇ ਹੋ ਬਜਟ ਕਿਸ ਕਿਸ ਤਰ੍ਹਾਂ ਦਾ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈਗਾ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਆ ਬਜਟ ਪੇਸ਼ ਕਰਨਾ। ਸਰਕਾਰ ਨੇ ਕੋਈ ਅਲਾਦੀਨ ਦਾ ਚਿਰਾਗ ਨਹੀਂ, ਕੋਈ ਨਵਾਂ ਕੀਤਾ ਨਹੀਂ ਕਿ ਇਹ ਕਹਿੰਦੇ ਵੀ ਅਸੀਂ ਦੂਜਿਆਂ ਨਾਲੋਂ ਵਧੀਆ ਕੀਤਾ। ਇਹਨਾਂ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਲੋਕਾਂ ਨਾਲੋਂ ਵਧੀਆ ਪ੍ਰਸ਼ਾਸਨ ਦੇਵਾਂਗੇ, ਲੋਕਾਂ ਨਾਲੋਂ ਵਧੀਆ ਲੋਕਾਂ ਦੀ ਗੱਲ ਸੁਣੀ ਜਾਵਾਂਗੇ, ਪਰ ਹੋਇਆ ਇਹਦੇ ਉਲਟਾ। ਜਦੋਂ ਇਹ ਸੀਐਮ ਨਹੀਂ ਸੀਗਾ ਉਦੋਂ ਇਹਨੇ ਬਹੁਤ ਤਰਜ਼ ਕਰਦਾ ਰਹਿ ਗਿਆ ਵੀ ਚੰਨੀ ਵੀ ਇਸ਼ਤਿਹਾਰਾਂ ਵਾਲਾ ਆ ਗਿਆ, ਬਾਦਲ ਵੀ ਇਸ਼ਤਿਹਾਰਾਂ ਵਾਲਾ ਆ ਗਿਆ। ਹੁਣ ਤੜਕੇ ਜਦੋਂ ਅਖਬਾਰ ਖੋਲ੍ਹਦੇ ਪੇਜ ਪੂਰੇ ਦਾ ਪੂਰਾ ਪੇਜ ਆ ਜਿਹੜਾ ਇਸ਼ਤਿਹਾਰਾਂ ਦਾ ਭਰਿਆ ਹੁੰਦਾ। ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਬਜਟ ਤਾਂ ਪਤਾ ਲੱਗੂ ਜੇ ਜ਼ੀਰੋ ਗਰਾਊਂਡ ਤੇ ਆ ਕੇ ਪਤਾ ਲੱਗੂ ਕਿਰਤੀਆਂ ਲਈ ਕੀ ਆ, ਜਿਹੜੇ ਕਿਸਾਨ ਅੱਜ ਕਰਜ਼ੇ ਦੇ ਬਾਲ-ਬਾਲ ਬੰਨੇ ਵੀ ਉਹਨਾਂ ਦਾ ਕੀ ਆ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਸੋਮੇ ਕਿੱਥੋਂ ਤਿਆਰ ਕੀਤੇ ਆ, ਜਾਣੀ ਕਿ ਪਹਿਲਾਂ ਵਾਲੇ ਜਿਹੜੇ ਸੁਵਿਧਾ ਕੇਂਦਰਾਂ ਨੂੰ ਰੰਗ ਮਾਰ ਕੇ ਮੁਹੱਲਾ ਕਲੀਨਿਕ ਬਣਾਤਾ। ਇਹਦਾ ਕਰਕੇ ਜਿਹੜਾ ਬਜਟ ਆ ਅਸੀਂ ਐ ਨਹੀਂ ਵੀ ਉਹੀ ਰੱਦ ਕਰਦੇ ਆ, ਅਸੀਂ ਤਰਕ ਦੇ ਆਧਾਰ ਤੇ ਰੱਦ ਕਰਨੇ ਆ ਵੀ ਇਸ ਬਜਟ 'ਚ ਕਿਰਤੀ ਲੋਕਾਂ ਲਈ ਕੁਝ ਵੀ ਨਹੀਂ।
ਬਿਲਕੁਲ, ਸਾਡੇ ਕੋਲ ਹੋਰ ਵੀ ਕਿਸਾਨ ਆਗੂ ਆ ਗਿਆ ਜੀ, ਕੀ ਕਹਿਣਾ ਚਾਹੋ ਜਿਸ Punjab ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ, ਖਾਸ ਤੌਰ ਤੇ ਕਿਸਾਨਾਂ ਵਾਸਤੇ ਵੀ ਕਾਫੀ ਧਿਆਨ ਰੱਖਿਆ ਗਿਆ ਹੈਗਾ, ਕਪਾਹ ਦੇ ਉੱਤੇ ਸਬਸਿਡੀ ਦਿੱਤੀ ਗਈ ਹੈਗੀ ਹੈ, ਪਰਾਲੀ ਨੂੰ ਸੰਭਾਲਣ ਵਾਸਤੇ ਕਿਸਾਨਾਂ ਨੂੰ ਮਸ਼ੀਨਾਂ ਮੁਹੱਈਆ ਕਰਾਈ ਜਾਣਗੀਆਂ, ਮੁਆਵਜ਼ੇ ਦਿੱਤੇ ਜਾਣਗੇ, ਕੀ ਮੰਨਦੇ ਹੋ ਇਸ ਤਰ੍ਹਾਂ ਬਜਟ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਜਟ ਨੂੰ?
ਦੇਖੋ, ਇਹਨਾਂ ਦਾ ਉਹੀ ਜੇ ਕਹਿਣਾ ਹੋਵੇ ਨਾ, ਉਹ ਪੁਰਾਣੀ ਸ਼ਰਾਬ ਨਵੀਆਂ ਬੋਤਲਾਂ 'ਚ ਪਾ ਦਿੰਦੇ ਆ। ਇੰਨੀ ਕੁ ਗੱਲ ਹੈ ਇਹਦੇ ਤੇ, ਹੋਰ ਕੁਛ ਨਹੀਂ ਨਵਾਂ। ਇੱਕ ਨਵਾਂ ਇਹ ਹੋ ਜਾਂਦਾ ਵੀ ਆਪਦੇ ਖਰਚੇ ਵਧਾ ਕੇ ਬਜਟ 'ਚ ਵਾਧਾ ਕਰ ਦਿੰਦੇ ਆ, ਲੋਕਾਂ ਦਾ ਹੋਰ ਗਲ ਘੁੱਟ ਦਿੰਦੇ ਆ। ਕਿਸੇ ਖੇਤਰ 'ਚ ਹੁਣ ਕਪਾਹ ਵਾਲੇ ਮਾਮਲੇ 'ਚ ਤੁਸੀਂ ਕਿਹਾ ਵੀ ਸਬਸਿਡੀ ਦੇ ਦਿੱਤੀ ਇਹਦੇ ਤੇ, ਬੀਜਾਂ ਤੇ ਹੋਰ ਤੇ ਕਪਾਹ ਦਾ ਨਾਸ ਕਰਤੀ ਪਿਛਲੇ ਦਿਨਾਂ ਦੇ ਵਿੱਚ।
ਕਪਾਹ ਤੋਂ ਤਾਂ ਇੰਨਾ ਮੋਹ ਭੰਗ ਹੋ ਗਿਆ ਕਿਸਾਨਾਂ ਦਾ ਕਿ ਕੋਈ ਬੀਜਣਾ ਹੀ ਗੁਨਾਹ ਮੰਨਦਾ ਉਹਨੂੰ, ਕਿਉਂਕਿ ਉਹਦੀ ਭਰੋਸਾ ਹੀ ਨਹੀਂ ਰਿਹਾ ਕੋਈ। ਪਹਿਲਾਂ ਤਾਂ ਉਹਨਾਂ ਦੇ ਬੀਜਾਂ ਤੇ ਕੋਈ ਭਰੋਸਾ ਨਹੀਂ ਰਿਹਾ, ਨਕਲੀ ਬੀਜ ਵਿਕਦੇ ਆ ਸ਼ਰੇਆਮ। ਜੇ ਜਦੋਂ ਆਪਾਂ 2015 ਕਿਸੇ ਨੂੰ ਭੁੱਲਿਆ ਨਹੀਂ, ਇਹਨਾਂ ਦਾ ਤੋਤਾ ਮੰਤਰੀ ਸੀ, ਖੇਤੀਬਾੜੀ ਮੰਤਰੀ, ਉਹ ਸਾਰੇ ਉਹੀ ਨਰਮੇ ਦੀ ਟਿੰਡੀ ਤਾਂ ਉਹੀ ਚੁੱਕ ਗਿਆ। ਸੋ ਇਹਨਾਂ ਦੇ ਬਜਟ ਤੋਂ ਨਿਕਲਣਾ ਨਿਕਲਾਉਣਾ ਕੁਛ ਨਹੀਂ ਇਸ ਗੱਲ ਕਰਕੇ, ਸਗੋਂ ਇਹਨਾਂ ਦਾ ਬਜਟ ਲੋਕਾਂ ਦਾ ਗਲ ਹੋਰ ਘੁੱਟਦਾ ਤੇ ਜੋਕਾਂ ਨੂੰ ਗੱਫੇ ਦਿੰਦਾ। ਇਸ ਕਰਕੇ ਨਵਾਂ ਕੁਛ ਨਹੀਂ ਕਰਦੇ ਇਹ। ਜਦੋਂ ਨਵਾਂ ਕੁਝ ਇਹਨਾਂ ਨੇ ਬਹਿੰਦਾ ਸਰ ਕਿਹਾ ਸੀ ਖੇਤੀ ਨੀਤੀ ਬਣਾਵਾਂਗੇ, ਉਹ ਨੀਤੀ ਦਾ ਹਿੱਸਾ ਬਣਦਾ ਖੇਤੀ ਨੀਤੀ ਬਣਾਉਣ Punjab ਵਾਲੇ, ਉਹ ਨੀਤੀ ਵਾਸਤੇ ਬਜਟ ਰੱਖਣ, ਵੱਡੀ ਭਾਰੀ ਰਾਸ਼ੀ ਦੀ ਲੋੜ ਪੈਂਦੀ ਹੈ। ਇਹ ਭਗਵੰਤ ਮਾਨ ਆਪ ਕਹੀ ਜਾਂਦਾ ਸੀਗਾ ਵੀ ਸਾਨੂੰ ਨਹੀਂ ਤਾਂ ਪਾਸੇ ਕਰੋ, ਹੁਣ ਵੀਡੀਓ ਘੁੰਮਦੀ ਆ ਉਹਦੀ, ਤੁਸੀਂ ਪਾਸੇ ਹੋਵੋ ਨਹੀਂ 23 ਦੀਆਂ 23 ਫਸਲਾਂ ਤੇ ਅਸੀਂ MSP ਦੇ ਕੇ ਦਿਖਾਵਾਂਗੇ। ਹੁਣ ਦੇ ਦੇ 2 ਸਾਲ ਲੰਘ ਗਏ ਉਹਦੇ ਪੂਰੇ, ਤੇ ਦਿੱਤਾ ਤਾਂ ਉਹ ਵੀ ਨਹੀਂ ਦੁੱਕੀ ਜਿਹੜਾ ਮੂੰਗੀ ਤੇ ਕਹੀ ਸੀ ਪਿਛਲੇ ਸਾਲ, ਐਤਕੀ ਗੱਲ ਹੀ ਨਹੀਂ ਕਰੀ, ਸਿੱਧੇ ਝੋਨੇ ਦੀ ਬਿਜਾਈ ਤੇ ਕਹਿੰਦੇ ਪੈਸੇ ਦੇਵਾਂਗੇ।
ਬਜਟ ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ? ਬਜਟ ਨੂੰ ਦੱਸੋ ਪਹਿਲਾਂ।
ਨਹੀਂ, ਬਜਟ ਉਸੇ ਦਾ ਅੰਗ ਹੈ ਨਾ, ਬਜਟ ਦਾ ਮਤਲਬ ਇਹੀ ਹੈ, ਬਜਟ ਕੁਛ ਨਹੀਂ, ਬਜਟ ਲੋਕਾਂ ਨੂੰ, ਲੋਕਾਂ ਦਾ ਹੋਰ ਖੂਨ ਪਸੀਨਾ ਖੂਨ ਹੈ। ਬਜਟ ਬਿਲਕੁਲ ਲੋਕ ਵਿਰੋਧੀ ਹੈ, ਲੋਕ ਵਿਰੋਧੀ ਹੈ।
ਲੋਕ ਵਿਰੋਧੀ ਹੈ। ਬਿਲਕੁਲ, ਇਸ ਸੀ ਸਾਡੇ ਕੋਲੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਤੇ ਜਿਹੜਾ ਜੀ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈਗਾ, ਪ੍ਰਤੀਕਿਰਿਆ ਇਹਨਾਂ ਦੀ ਮਿਲੀ ਜੁਲੀ ਦੇਖਣ ਨੂੰ ਮਿਲੀ ਹੈਗੀ ਹੈ ਤੇ ਬਜਟ ਤੋਂ ਕਾਫੀ ਨਾਰਾਜ਼ ਦਿਖਾਈ ਦੇ ਰਹੇ ਹੈਗੇ ਨੇ ਤੇ ਦਾਅਵਾ ਜ਼ਰੂਰ ਕਰ ਰਹੇ ਹੈਗੇ ਨੇ ਬਜਟ ਪੇਸ਼ ਜ਼ਰੂਰ ਹੋ ਜਾਂਦਾ ਹੈ, ਉਹ ਕਾਗਜ਼ਾਂ ਵਿੱਚ ਹੀ ਰਹਿ ਜਾਂਦਾ ਹੈ, ਗਰਾਊਂਡ ਜ਼ੀਰੋ ਤੇ ਜਿਹੜਾ ਬਜਟ ਜਿਹੜਾ ਹੈਗਾ ਨਹੀਂ ਆਉਂਦਾ ਤੇ ਕਿਸਾਨਾਂ ਨੂੰ ਕਾਫੀ ਜਿਹੜਾ ਪਰੇਸ਼ਾਨੀਆਂ ਆਉਂਦੀ ਹੈਗਾ। ਕੁੱਲ ਮਿਲਾ ਕੇ ਜਿਹੜੇ ਕਿਸਾਨ ਜਿਹੜੇ ਹੈਗਾ ਇਸ ਬਜਟ ਤੋਂ ਕਾਫੀ ਨਾਰਾਜ਼ ਦਿਖਾਈ ਦੇ ਰਹੇ ਹੈਗੇ ਨੇ। ਬਠਿੰਡਾ ਤੋਂ ਗੋਬਿੰਦ ਸਿੰਘ, ਲਿਮਟਿਡ ਨਿਊਜ਼ Punjab.